ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 3 ਜੂਨ 1984 ਦਾ ਉਹ ਦਿਨ ਜਦੋਂ ਭਾਰਤੀ ਫੌਜ ਦੇ ਵੱਲੋਂ ਹਰਮੰਦਰ ਸਾਹਿਬ ਕੰਪਲੈਕਸ ਨੂੰ ਘੇਰਿਆ ਜਾ ਚੁੱਕਿਆ ਸੀ ਤੇ ਆਪਰੇਸ਼ਨ ਬਲੂ ਸਟਾਰ ਨੂੰ ਸਿਰੇ ਚੜਾਉਣ ਦੇ ਲਈ ਭਾਰਤ ਦੀ ਫੌਜ ਕਾਰਵਾਈ ਕਰ ਰਹੀ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ 3 ਜੂਨ 1984 ਦੇ ਪੂਰੇ ਦਿਨ ਦਾ ਇਤਿਹਾਸ ਦੱਸਾਂਗੇ ਅਤੇ 3 ਜੂਨ 1984 ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਕਿੱਥੇ ਸੀ ਤੇ ਜਦ ਉਹਨਾਂ ਨੇ ਪ੍ਰੈਸ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਉੱਥੇ ਕੀ ਗੱਲ ਆਖੀ ਅਤੇ ਆਪਰੇਸ਼ਨ ਬਲੂ ਸਟਾਰ ਦੇ ਲਈ ਫੌਜ ਨੇ ਆਪਣਾ ਹੈੱਡਕੁਆਰਟਰ ਕਿੱਥੇ ਬਣਾਇਆ ਸੀ। ਇਸ ਤੋਂ ਪਹਿਲਾਂ 1 ਜੂਨ ਅਤੇ 2 ਜੂਨ ਦੀਆਂ ਵੀਡੀਓਜ਼ ਅਸੀਂ ਪਹਿਲਾਂ ਹੀ ਆਪਣੇ ਚੈਨਲ ਤੇ ਪਾ ਚੁੱਕੇ ਹਾਂ। ਇਹ ਵੀਡੀਓ ਦੇਖਣ ਤੋਂ ਪਹਿਲਾਂ ਉਹ ਵੀ ਜ਼ਰੂਰ ਵੇਖਿਓ। ਹੁਣ ਆਪਣੀ ਵੀਡੀਓ ਵੱਲ ਅੱਗੇ ਵਧਦੇ ਹਾਂ। 2 ਜੂਨ 1984 ਦੀ ਰਾਤ ਨੂੰ ਪੂਰੇ ਪੰਜਾਬ ਦੇ ਉੱਪਰ ਰਾਸ਼ਟਰਪਤੀ ਰਾਜ ਲਾ ਦਿੱਤਾ ਜਾਂਦਾ ਹੈ ਅਤੇ 3 ਜੂਨ ਦੀ ਸਵੇਰ ਹੋਣ ਤੋਂ ਪਹਿਲਾਂ ਪਹਿਲਾਂ ਹੀ ਲਗਭਗ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ 'ਚ ਅਤੇ ਕਈ ਸਾਰੇ ਇਤਿਹਾਸਿਕ ਗੁਰਦੁਆਰਿਆਂ 'ਚ ਭਾਰਤੀ ਫੌਜ ਪਹੁੰਚ ਚੁੱਕੀ ਸੀ ਅਤੇ 2 ਜੂਨ 1984 ਦੀ ਰਾਤ ਨੂੰ ਵੀ CRPF ਤੇ BSF ਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਸੀ ਰੁਕ ਰੁਕ ਕੇ। ਪਰ ਇਸ ਦੇ ਪਿੱਛੇ ਵੀ ਦੋ ਕਾਰਨ ਸੀ। ਪਹਿਲਾ ਕਾਰਨ ਤਾਂ ਇਹ ਸੀ ਕਿ ਜਦੋਂ ਰਾਤ ਦੇ ਸਮੇਂ ਸਿੱਖ ਇਹਨਾਂ ਫਾਇਰਾਂ ਦਾ ਜਵਾਬ ਦੇਣਗੇ ਤੇ ਉਹਨਾਂ ਦੀ ਬੰਦੂਕ ਦੀ ਰੋਸ਼ਨੀ ਦੇ ਨਾਲ ਉਹ ਪਤਾ ਲਗਾ ਪਾਣਗੇ ਕਿ ਸਿੰਘ ਕਿੱਥੇ ਛੁਪੇ ਹੋਏ ਨੇ, ਕਿਉਂਕਿ ਉਸ ਸਮੇਂ ਤੱਕ ਫੌਜ ਨੂੰ ਸਿੰਘਾਂ ਦੇ ਗੁਪਤ ਮੋਰਚਿਆਂ ਬਾਰੇ ਕੁਝ ਵੀ ਨਹੀਂ ਪਤਾ ਸੀ। ਤੇ ਦੂਸਰਾ ਕਾਰਨ ਇਹ ਸੀ ਕਿ ਇਹਨਾਂ ਹਮਲਿਆਂ ਦੇ ਬਲ ਤੇ ਫੌਜ ਆਪਣੇ ਮੋਰਚਿਆਂ ਨੂੰ ਬਦਲਦੀ ਜਾ ਰਹੀ ਸੀ। ਮਤਲਬ ਸ਼੍ਰੀ ਦਰਬਾਰ ਸਾਹਿਬ ਦੇ ਪਰਿਸਰ ਵਾਲੇ ਇਲਾਕੇ ਤੇ ਬਣੀਆਂ ਹੋਈਆਂ ਉੱਚੀਆਂ ਉੱਚੀਆਂ ਇਮਾਰਤਾਂ ਉਹ ਫੌਜਾਂ ਦਾ ਹੈੱਡਕੁਆਰਟਰ ਬਣ ਚੁੱਕਿਆ ਸੀ। ਉੱਥੇ ਹੁਣ ਫੌਜ ਨੇ ਆਪਣੇ ਮੋਰਚੇ ਬਣਾ ਲਏ ਸੀ ਤੇ ਸਮੇਂ-ਸਮੇਂ ਤੇ ਫੌਜ ਆਪਣੇ ਮੋਰਚੇ ਬਦਲਦੀ ਜਾ ਰਹੀ ਸੀ। ਤੇ ਇਸੇ ਤਰੀਕੇ ਦੇ ਨਾਲ 3 ਜੂਨ 1984 ਦਾ ਦਿਹਾੜਾ ਚੜ੍ਹਦਾ ਹੈ ਤੇ ਅੰਮ੍ਰਿਤਸਰ ਦੇ ਵਿੱਚ ਉਸ ਸਮੇਂ ਕਰਫਿਊ ਲੱਗਾ ਹੋਇਆ ਸੀ ਤੇ ਉਸੇ ਹੀ ਦਿਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਵਸ ਸੀ ਤੇ ਇਸ ਸ਼ਹੀਦੀ ਦਿਹਾੜੇ ਨੂੰ ਹੀ ਮਨਾਉਣ ਵਾਸਤੇ ਬਹੁਤ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਅੰਮ੍ਰਿਤਸਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਹੁੰਚੀਆਂ ਹੋਈਆਂ ਸੀ। ਸੋ ਇਸ ਪਵਿੱਤਰ ਦਿਹਾੜੇ ਦੇ ਕਰਕੇ ਅੰਮ੍ਰਿਤਸਰ ਦੇ ਵਿੱਚ 9 ਵਜੇ ਤੋਂ ਲਿਆ ਕੇ 11 ਵਜੇ ਤੱਕ ਕਰਫਿਊ ਦੇ ਵਿੱਚ ਇੱਕ ਢਿੱਲ ਦਿੱਤੀ ਗਈ ਸੀ, ਪਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹਾਲੇ ਵੀ ਬਾਹਰੋਂ ਸੰਗਤਾਂ ਨਹੀਂ ਆ ਸਕਦੀਆਂ ਸੀ, ਸਿਰਫ ਅੰਮ੍ਰਿਤਸਰ ਦੀਆਂ ਲੋਕਲ ਸੰਗਤਾਂ ਨੂੰ ਹੀ ਉੱਥੇ ਆਉਣ ਦੀ ਇਜਾਜ਼ਤ ਦਿੱਤੀ ਗਈ। ਅਤੇ ਇਸ ਤੋਂ ਪਹਿਲਾਂ 1 ਜੂਨ ਤੇ 2 ਜੂਨ ਨੂੰ ਜੋ ਵੀ ਚੀਜ਼ਾਂ ਪਹਿਲਾਂ ਹੋਈਆਂ ਸੀ, ਉਸ ਦੀ ਚਰਚਾ ਸੰਗਤਾਂ ਦੇ ਵਿੱਚ ਚੱਲ ਰਹੀ ਸੀ। ਕੁਲਦੀਪ ਬਰਾੜ, ਜੋ ਉਸ ਸਮੇਂ ਆਪਰੇਸ਼ਨ ਬਲੂ ਸਟਾਰ ਨੂੰ ਕਮਾਂਡ ਕਰ ਰਿਹਾ ਸੀ, ਉਸ ਦਾ ਸਭ ਤੋਂ ਵੱਡਾ ਫੋਕਸ ਸੀ ਕਿ ਉਹ ਜਾਣਕਾਰੀ ਇਕੱਠਾ ਕਰਦਾ ਰਹੇ। ਐਸੀ ਕਰਕੇ ਉਸਨੇ ਬਿਹਾਰ ਬਟਾਲੀਅਨ ਦੇ ਕਮਾਂਡਿੰਗ ਆਫੀਸਰ KS Randhawa ਨੂੰ ਇਹ ਕੰਮ ਸੌਂਪਿਆ ਸੀ। ਸੋ ਉਸਨੇ ਆਪਣੇ ਸਾਰੇ ਆਫੀਸਰਸ ਨੂੰ ਐਸੀ ਕੰਮ ਦੇ ਵਿੱਚ ਲਾਇਆ ਹੋਇਆ ਸੀ ਤੇ ਉਹ ਸਾਰੇ ਸਿੱਖਾਂ ਦੇ ਵੱਖ-ਵੱਖ ਮੋਰਚਿਆਂ ਦੇ ਵਿੱਚ ਬੈਠ ਕੇ ਸਿੱਖਾਂ ਦੀ ਗਤੀਵਿਧੀ ਨੂੰ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਸ ਨੂੰ ਚੰਗੇ ਤਰੀਕੇ ਦੇ ਨਾਲ ਨੋਟ ਕਰ ਰਹੇ ਸੀ। ਸੋ ਫਿਰ ਫੌਜ ਨੇ ਉੱਥੇ ਆਬਜ਼ਰਵੇਟਰੀਆਂ ਪੋਸਟ ਬਣਾ ਲਈਆਂ, ਜੋ ਦਰਬਾਰ ਸਾਹਿਬ ਦੇ ਵਿੱਚ ਪਲ-ਪਲ ਦੀ ਨਿਗਰਾਨੀ ਰੱਖਦੀਆਂ ਸੀ। ਡਾਇਰੀ ਦੇ ਪੰਨੇ ਕਿਤਾਬ ਦੇ ਵਿੱਚ ਹਰਬੀਰ ਸਿੰਘ ਲਿਖਦੇ ਆ ਕਿ ਉਹ ਕੁਝ ਪੱਤਰਕਾਰ ਸਾਥੀਆਂ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਕੋਲ ਗਏ ਤੇ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਪ੍ਰੈਸ ਵਾਲਿਆਂ ਨੂੰ ਆਖਦੇ ਨੇ ਕਿ ਸਾਨੂੰ ਕੁਝ ਗੁਪਤ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਕੱਲ 4 ਜੂਨ ਨੂੰ ਭਾਰਤੀ ਫੌਜ ਸਾਨੂੰ ਆਪਣੇ ਸਾਰੇ ਹਥਿਆਰ ਜਮ੍ਹਾਂ ਕਰਾਉਣ ਦੇ ਲਈ ਇੱਕ 24 ਘੰਟੇ ਦਾ ਨੋਟਿਸ ਭੇਜ ਦੇਗੀ ਤੇ 5 ਜੂਨ ਦੇ ਦਿਹਾੜੇ ਨੂੰ ਉਹ ਅੰਮ੍ਰਿਤਸਰ, ਫਿਰੋਜ਼ਪੁਰ, ਗੁਰਦਾਸਪੁਰ ਤੇ ਹੁਸ਼ਿਆਰਪੁਰ ਉਹਨਾਂ ਦੇ ਸਾਰੇ ਗੁਰਦੁਆਰਿਆਂ ਤੇ ਹਮਲਾ ਕਰੇਗੀ। ਤੇ ਇਸ ਬਿਆਨ ਦੇ ਰਾਹੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਨੇ ਸਿੱਖਾਂ ਨੂੰ ਅਪੀਲ ਵੀ ਕੀਤੀ ਸੀ ਕਿ ਕੋਈ ਵੀ ਸਿੰਘ ਆਪਣੇ ਹਥਿਆਰ ਫੌਜ ਨੂੰ ਨਾ ਜਮ੍ਹਾਂ ਕਰਵਾਏ। ਇਸ ਤੋਂ ਕੁਝ ਸਮਾਂ ਬਾਅਦ ਸੰਤ ਜੀ ਫਿਰ ਤੋਂ ਪੱਤਰਕਾਰਾਂ ਨੂੰ ਮਿਲਦੇ ਆ। ਇਸ ਸਮੇਂ ਸੰਤ ਜੀ ਪੱਤਰਕਾਰਾਂ ਨੂੰ ਬਿਨਾਂ ਕਿਸੇ ਪੁੱਛੇ ਸਵਾਲ ਤੋਂ ਆਖਦੇ ਆ ਕਿ ਅਸੀਂ ਤਾਂ ਮਾਤ ਲੋਕ ਛੱਡਣ ਦੇ ਲਈ ਕਦੋਂ ਦੇ ਤਿਆਰ ਬੈਠੇ ਹਾਂ, ਹੁਣ ਸਾਡਾ ਸਿਰ ਦਿੱਤਿਆਂ ਬਾਜ ਨਹੀਂ ਸਰਨਾ। ਪਰ ਇੱਥੋਂ ਸਾਨੂੰ ਇਹ ਪਤਾ ਲੱਗਦਾ ਆ ਕਿ ਸੰਤ ਜਰਨੈਲ ਸਿੰਘ ਜੀ ਪੂਰੇ ਤਰੀਕੇ ਦੇ ਨਾਲ ਆਰ ਜਾਂ ਪਾਰ ਦੀ ਲੜਾਈ ਦੇ ਲਈ ਤਿਆਰ ਬੈਠੇ ਸੀ। ਫਿਰ ਸੰਤ ਜੀ ਉਦਾਹਰਨ ਦਿੰਦੇ ਹੋਏ ਇਹ ਆਖਦੇ ਨੇ ਕਿ ਕਬੂਤਰ ਕਦੇ ਵੀ ਅੱਖਾਂ ਬੰਦ ਕਰਕੇ ਬਿੱਲੀ ਤੋਂ ਬਚ ਨਹੀਂ ਸਕਦਾ, ਉਸ ਦੀ ਭਲਾਈ ਉੱਡਣ ਦੇ ਵਿੱਚ ਹੀ ਹੁੰਦੀ ਹੈ। ਇੱਥੇ ਸੰਤ ਜੀ ਨੌਜਵਾਨਾਂ ਨੂੰ ਸੰਬੋਧਿਤ ਕਰਦੇ ਹੋਏ ਆਖਦੇ ਆ ਕਿ ਜਿਹੜੇ ਹਾਲਾਤਾਂ ਦੇ ਵਿੱਚ ਅਸੀਂ ਆ, ਸਾਨੂੰ ਤਾਂ ਉੱਡਣ ਤੇ ਵੀ ਬਖਸ਼ਿਆ ਨਹੀਂ ਜਾਣਾ, ਜਿਸ ਦਾ ਭਾਵ ਇਹ ਸੀ ਕਿ ਹੁਣ ਤਾਂ ਸ਼ਹਾਦਤਾਂ ਦੇਣੀਆਂ ਹੀ ਪੈਣੀਆਂ ਨੇ। ਤੇ ਕੁਝ ਸਮਾਂ ਗੱਲਾਂ ਬਾਤਾਂ ਕਰਨ ਤੋਂ ਬਾਅਦ ਇਹ ਪੱਤਰਕਾਰ ਵਾਪਸ ਚਲੇ ਜਾਂਦੇ ਨੇ, ਪਰ ਸ਼ਾਮ ਨੂੰ ਫਿਰ ਤੋਂ ਦੋ ਪੱਤਰਕਾਰ ਸੰਤ ਜੀ ਕੋਲ ਆਉਂਦੇ ਨੇ। ਇੱਕ ਸੀ ਸੁਭਾਸ਼ ਤੇ ਦੂਸਰਾ ਸੀ ਅਜੇ ਬੋਸ। ਇਹ ਉਹ ਪੱਤਰਕਾਰ ਸੀ ਜਿਨ੍ਹਾਂ ਨੇ ਸੰਤ ਜੀ ਦੀ ਜ਼ਿੰਦਗੀ ਦਾ ਆਖਰੀ ਇੰਟਰਵਿਊ ਲਿਆ ਤੇ ਇਹ ਉਹਨਾਂ ਕੋਲੋਂ ਸਵਾਲ ਕਰਦੇ ਨੇ ਕਿ ਸਰਕਾਰ ਦਾ ਫੌਜ ਭੇਜਣ ਤੇ ਤੁਹਾਡਾ ਕੀ ਰਿਐਕਸ਼ਨ ਹੈ? ਤਾਂ ਫਿਰ ਉਹ ਜਵਾਬ ਦਿੰਦੇ ਆ ਕਿ ਇਹ ਸਿੱਖਾਂ ਨੂੰ ਦਬਾਉਣ ਦੇ ਲਈ ਭੇਜੀ ਗਈ ਹੈ। ਜਿਸ ਤੋਂ ਬਾਅਦ ਦੂਸਰਾ ਪੱਤਰਕਾਰ ਇੱਕ ਹੋਰ ਸਵਾਲ ਕਰਦਾ ਹੈ ਕਿ ਦਰਬਾਰ ਸਾਹਿਬ ਤੇ 1 ਜੂਨ ਨੂੰ ਲੱਗੀਆਂ ਹੋਈਆਂ ਗੋਲੀਆਂ ਦੇ ਨਿਸ਼ਾਨ ਦੇਖੇ ਗਏ ਹਨ, ਕੀ ਇਸ ਦੀ ਹੁਣ ਪ੍ਰਤੀਕਿਰਿਆ ਹੋਵੇਗੀ? ਤਾਂ ਸੰਤ ਜੀ ਨੇ ਆਖਿਆ ਕਿ ਸਿੱਖ ਹੁਣ ਇਸ ਦੀ ਬੇਅਦਬੀ ਹੋਰ ਨਹੀਂ ਸਹਾ ਸਕਦੇ। ਤਾਂ ਅਗਲਾ ਸਵਾਲ ਇਹ ਪੁੱਛਿਆ ਗਿਆ ਸੀ ਕਿ ਸਿੱਖ ਹੁਣ ਭਾਰਤ ਦੇ ਵਿੱਚ ਰਹਿ ਸਕਦੇ ਆ? ਤਾਂ ਸੰਤਾਂ ਦਾ ਜਵਾਬ ਸੀ ਕਿ ਬਰਾਬਰ ਦੇ ਸ਼ਹਿਰੀ ਬਣ ਕੇ ਤਾਂ ਰਹਿ ਸਕਦੇ ਹਾਂ। ਤਾਂ ਅਗਲਾ ਸਵਾਲ ਪੱਤਰਕਾਰ ਨੇ ਪੁੱਛਿਆ ਕਿ ਜੇਕਰ ਤੁਸੀਂ ਇਸ ਜੰਗ ਦੇ ਵਿੱਚ ਸ਼ਹੀਦ ਹੋ ਜਾਂਦੇ ਹੋ ਤਾਂ ਤੁਹਾਡਾ ਉੱਤਰਾਅਧਿਕਾਰੀ ਕੌਣ ਹੋਵੇਗਾ? ਤਾਂ ਸੰਤ ਜੀ ਜਵਾਬ ਦਿੰਦੇ ਨੇ ਕਿ ਸਾਡੇ ਇੱਥੇ ਬੂਟਾਂ ਦਾ ਰਿਵਾਜ ਨਹੀਂ ਹੈ, ਜਿਹੜਾ ਕੋਈ ਕਾਬਿਲ ਹੋਏਗਾ ਉਸ ਨੂੰ ਸੰਗਤਾਂ ਆਪੇ ਹੀ ਚੁਣ ਲੈਣਗੀਆਂ। ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਆਖਿਆ ਕਿ ਸਿੱਖਾਂ ਨੇ 1 ਜੂਨ ਨੂੰ ਕੋਈ ਵੀ ਗੋਲੀ ਨਹੀਂ ਚਲਾਈ। ਤੇ ਫਿਰ ਤੋਂ ਪੱਤਰਕਾਰ ਇਹ ਆਖਦਾ ਹੈ ਕਿ ਜਿਹੜਾ 2 ਜੂਨ ਨੂੰ ਬਿਆਨ ਦਿੱਤਾ ਗਿਆ ਸੀ ਕਿ ਇਹਨਾਂ ਦੁਸ਼ਟਾਂ ਦਾ ਹੁਣ ਕਰ ਦਿਓ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਸੰਤ ਜੀ ਆਖਦੇ ਆ ਕਿ ਅਸੀਂ ਇਸ ਬਿਆਨ ਦਾ ਸਵਾਗਤ ਕਰਦੇ ਹਾਂ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਤੇ ਪੱਤਰਕਾਰ ਸੁਭਾਸ਼ ਗੱਲਬਾਤ ਕਰ ਰਹੇ ਸੀ ਤੇ ਤਾਂ ਜਨਰਲ ਸੁਬੇਗ ਸਿੰਘ ਵੀ ਉੱਥੇ ਹੀ ਸੀ। ਤੇ ਜਦੋਂ ਉਹ ਪੱਤਰਕਾਰ ਜਨਰਲ ਸੁਬੇਗ ਸਿੰਘ ਜੀ ਕੋਲੋਂ ਇਹ ਸਵਾਲ ਪੁੱਛਦਾ ਹੈ ਕਿ ਤੁਹਾਡੇ ਅਨੁਸਾਰ ਫੌਜ ਦੀ ਕਾਰਵਾਈ ਕਦੋਂ ਸ਼ੁਰੂ ਹੋਵੇਗੀ, ਤੇ ਜਨਰਲ ਸੁਬੇਗ ਸਿੰਘ ਜੀ ਜਵਾਬ ਦਿੰਦੇ ਆ ਕਿ ਮੇਰੇ ਅਨੁਸਾਰ ਤਾਂ ਇਹ ਕਾਰਵਾਈ ਅੱਜ ਰਾਤ ਨੂੰ ਸ਼ੁਰੂ ਹੋ ਜਾਵੇਗੀ। ਜਿੱਥੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ 3 ਜੂਨ ਦੇ ਦਿਹਾੜੇ ਨੂੰ ਜਨਰਲ ਸੁਬੇਗ ਸਿੰਘ ਜੀ ਤੇ ਸੰਤ ਜੀ ਨੂੰ ਇਹ ਗੱਲ ਪਤਾ ਲੱਗ ਚੁੱਕੀ ਸੀ ਅਗਲੇ ਦਿਨ ਫੌਜ ਦੀ ਕਾਰਵਾਈ ਸ਼ੁਰੂ ਹੋ ਜਾਵੇਗੀ। ਅਤੇ 3 ਜੂਨ ਦੀ ਰਾਤ ਨੂੰ ਫਿਰ ਤੋਂ CRPF ਤੇ BSF ਦੇ ਵੱਲੋਂ ਆਪਣੇ ਮੋਰਚਿਆਂ ਦੇ ਵਿੱਚ ਤਾਇਨਾਤ ਹੋ ਕੇ ਰਾਤ ਨੂੰ ਫਾਇਰਿੰਗ ਕੀਤੀ ਜਾਂਦੀ ਹੈ। ਅਤੇ ਇਸ ਤੋਂ ਪਹਿਲਾਂ ਫੌਜ ਦੇ ਵੱਲੋਂ ਇੱਕ ਹੈੱਡਕੁਆਰਟਰ ਬਣਾਇਆ ਜਾਂਦਾ ਹੈ, ਜਿੱਥੋਂ ਇਹ ਸਭ ਚੀਜ਼ਾਂ ਕੰਟਰੋਲ ਹੋ ਰਹੀਆਂ ਸੀ। ਜੇਕਰ ਕੁਝ ਕੁ ਸਰੋਤਾਂ ਦੀ ਮੰਨੀ ਜਾਏ ਤੇ ਉਹਨਾਂ ਦੇ ਮੁਤਾਬਿਕ 1 ਜੂਨ ਨੂੰ ਹੀ ਫੌਜ ਦੇ ਵੱਲੋਂ ਦਰਬਾਰ ਸਾਹਿਬ ਪਰਿਸਰ ਦੇ ਸਾਹਮਣੇ ਇੱਕ ਉੱਚੀ ਜਿਹੀ ਬਿਲਡਿੰਗ ਦੇ ਉੱਪਰ ਇੱਕ ਟੈਕਨੀਕਲ ਹੈੱਡਕੁਆਰਟਰ ਦੀ ਬਣਾਵਟ ਸ਼ੁਰੂ ਹੋ ਗਈ ਸੀ, ਜੋ 2 ਜੂਨ ਤੱਕ ਪੂਰਾ ਹੋ ਗਿਆ ਸੀ। ਅਤੇ ਇਸ ਹੈੱਡਕੁਆਰਟਰ ਤੋਂ ਹੀ ਕੁਲਦੀਪ ਬਰਾੜ ਇਹ ਪੂਰਾ ਆਪਰੇਸ਼ਨ ਚਲਾ ਰਿਹਾ ਸੀ। ਅੰਦਰੋਂ ਇਹ ਹੈੱਡਕੁਆਰਟਰ ਪੂਰਾ ਸੇਫ ਔਰ ਇਸ ਹੈੱਡਕੁਆਰਟਰ ਦੇ ਥਰੂ ਦਰਬਾਰ ਸਾਹਿਬ ਦੇ ਵਿੱਚ ਹੁੰਦੀਆਂ ਹੋਈਆਂ ਸਾਰੀ ਐਕਟੀਵਿਟੀਜ਼ ਨੂੰ ਵੇਖਿਆ ਜਾ ਸਕਦਾ ਸੀ। ਅਤੇ ਇੱਕ ਡਿਵੀਜ਼ਨਲ ਹੈੱਡਕੁਆਰਟਰ ਛਾਉਣੀ ਦੇ ਵਿੱਚ ਸੀ ਤੇ ਇੱਕ ਹੈੱਡਕੁਆਰਟਰ ਫੌਜ ਦੇ ਵੱਲੋਂ ਇੱਥੇ ਬਣਾਇਆ ਗਿਆ ਸੀ। ਇਹਨਾਂ ਦੋਹਾਂ ਦੇ ਵਿੱਚ ਆਪਸੀ ਸੰਪਰਕ ਬਣਾ ਦਿੱਤਾ ਗਿਆ ਤਾਂ ਜੋ ਪਲ-ਪਲ ਦੀ ਜਾਣਕਾਰੀ ਆਪਸ ਦੇ ਵਿੱਚ ਸਾਂਝੀ ਕੀਤੀ ਜਾ ਸਕੇ। ਕੁਲਦੀਪ ਬਰਾੜ ਨੇ ਆਪਣੇ ਨਾਲ-ਨਾਲ ਇਸ ਹੈੱਡਕੁਆਰਟਰ ਦੇ ਵਿੱਚ ਪੰਜ ਹੋਰ ਅਫਸਰਾਂ ਨੂੰ ਬਿਠਾਇਆ ਹੋਇਆ ਸੀ, ਜੋ ਉਹਨਾਂ ਫੌਜਾਂ ਦੇ ਬਟਾਲੀਅਨ ਸੀ ਜੋ ਇੱਥੇ ਦਰਬਾਰ ਸਾਹਿਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੇ ਚਾਰਜ ਸੀ। ਇਹਨਾਂ ਦੇ ਕੰਮ ਬਾਰੇ ਅਸੀਂ ਅੱਗੇ ਜਾਣਾਂਗੇ, ਪਰ ਇਸ ਤੋਂ ਪਹਿਲਾਂ ਅਸੀਂ ਇਹ ਜਾਣ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੁਲਦੀਪ ਬਰਾੜ ਨੇ ਆਪਣਾ ਇਹ ਪਲਾਨ ਬਣਾਇਆ। ਬਰਾੜ ਨੇ ਆਪਣੀ ਪਲੈਨਿੰਗ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਆਪਣਾ ਮੇਨ ਟਾਰਗੇਟ ਬਣਾਇਆ ਹੋਇਆ ਸੀ, ਜਿੱਥੇ ਉਹ ਪਹੁੰਚਣਾ ਚਾਹੁੰਦਾ ਸੀ। ਪਰ ਇੱਥੇ ਪਹੁੰਚਣ ਦੇ ਲਈ ਉਸ ਨੂੰ ਕਾਫੀ ਜ਼ਿਆਦਾ ਪੜਾਅ ਪਾਰ ਕਰਨੇ ਪੈਣੇ ਸੀ, ਜੋ ਪ੍ਰਕਰਮਾ ਦੇ ਕਮਰਿਆਂ ਦੇ ਵਿੱਚ ਮੋਰਚਿਆਂ ਦੇ ਰੂਪ ਦੇ ਵਿੱਚ ਸੀ। ਇਹਨਾਂ ਮੋਰਚਿਆਂ ਨੂੰ ਤੋੜਨ ਦੇ ਲਈ SF ਨੂੰ ਚੁਣਿਆ ਗਿਆ। ਇਹ ਇੱਕ ਸਪੈਸ਼ਲ ਫੋਰਸ ਸੀ ਜਿਨ੍ਹਾਂ ਕੋਲ ਆਟੋਮੈਟਿਕ ਹਥਿਆਰ ਤੇ ਕਈ ਸਾਰੇ ਗ੍ਰੇਨੇਡ ਸੀ। ਫੌਜ ਔਰ ਸਰਕਾਰ ਦੇ ਲਈ ਸਭ ਤੋਂ ਵੱਡੀ ਦਿੱਕਤ ਸੀ ਸਿੱਖਾਂ ਦੇ ਮੋਰਚੇ, ਤੇ ਸਭ ਤੋਂ ਵੱਡੀ ਪ੍ਰੋਬਲਮ ਫੌਜ ਵਾਸਤੇ ਸੀ ਲੰਗਰ ਹਾਲ ਦੀ ਟੈਂਕੀ ਵਾਲਾ ਮੋਰਚਾ। ਤੇ 3 ਜੂਨ ਨੂੰ ਫੌਜ ਨੇ ਇਹਨਾਂ ਸਾਰੇ ਮੋਰਚਿਆਂ ਨੂੰ ਤੋੜਨ ਦੀ ਪਲੈਨਿੰਗ ਕੀਤੀ। ਇਹਨਾਂ ਮੋਰਚਿਆਂ ਨੂੰ ਤੋੜਨ ਦੇ ਲਈ ਫੌਜ ਇੱਕ ਮਸ਼ੀਨ ਗਨ ਲਿਆਂਦੀ ਹੈ। ਇਸ ਦੇ ਨਾਲ ਉਹਨਾਂ ਦੀ ਇਹ ਪਲੈਨਿੰਗ ਸੀ ਕਿ ਛੱਤਾਂ ਵਾਲੇ ਮੋਰਚੇ ਇਸ ਦੇ ਨਾਲ ਤੋੜ ਦਿੱਤੇ ਜਾਣਗੇ।
ਟੈਕਟੀਕਲ ਹੈੱਡਕੁਆਰਟਰ ਦੇ ਵਿੱਚ ਦੁਪਹਿਰ ਤੱਕ ਇਹ ਸਾਰੀ ਪਲੈਨਿੰਗ ਤੇ ਪਲਾਟਿੰਗ ਚੱਲ ਰਹੀ ਸੀ। ਹਰ ਇੱਕ ਬਟਾਲੀਅਨ ਨੂੰ ਉਹਨਾਂ ਦੇ ਆਰਡਰ ਦੇ ਦਿੱਤੇ ਗਏ। ਇਹ ਸਾਰੇ ਕੰਮ ਕਰਕੇ ਫਿਰ ਕੁਲਦੀਪ ਬਰਾੜ ਡਿਵੀਜ਼ਨਲ ਹੈੱਡਕੁਆਰਟਰ ਦੇ ਵਿੱਚ ਜਾਂਦਾ ਹੈ, ਜੋ ਅੰਮ੍ਰਿਤਸਰ ਛਾਉਣੀ ਦੇ ਵਿੱਚ ਸੀ, ਜਿੱਥੇ ਪਹਿਲਾਂ ਤੋਂ ਹੀ ਸੁੰਦਰ ਜੀ ਤੇ ਦਿਆਲ ਮੌਜੂਦ ਸੀ। ਇਹਨਾਂ ਦੇ ਨਾਲ ਪਲੈਨਿੰਗ ਡਿਸਕਸ ਕੀਤੀ ਜਾਂਦੀ ਹੈ। ਇੱਥੇ ਕੁਲਦੀਪ ਬਰਾੜ ਦਾ ਇਹ ਕਹਿਣਾ ਸੀ ਕਿ ਅਸੀਂ 2 ਘੰਟਿਆਂ ਦੇ ਵਿੱਚ ਹੀ ਇਹ ਸਾਰਾ ਆਪਰੇਸ਼ਨ ਫਤਿਹ ਕਰ ਦੇਵਾਂਗੇ। ਇਹ ਸੀ 3 ਜੂਨ ਦਾ ਪੂਰਾ ਇਤਿਹਾਸ। ਅਗਲੀ ਵੀਡੀਓ ਦੇ ਵਿੱਚ ਅਸੀਂ 4 ਜੂਨ ਬਾਰੇ ਗੱਲ ਕਰਾਂਗੇ, ਜਿਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ ਅਨਮੋਲ ਵਿਚਾਰ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।